ਸਤਿ ਸ੍ਰੀ ਅਕਾਲ ਦੋਸਤੋ। ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali। ਅੱਜ ਆਪਾਂ ਬੁਢਲਾਡੇ ਆਏ ਹੋਏ ਆ। ਇਸ ਵਕਤ ਆਪਾਂ ਖੜੇ ਆ ਗੁਰੂ ਕਿਰਪਾ ਕਾਰ ਬਾਜ਼ਾਰ ਤੇ ਮੇਨ ਰੋਡ ਗੁਰੂ ਨਾਨਕ ਕਾਲਜ ਦੇ ਬਿਲਕੁਲ ਉੱਪਰ ਤੇ ਦਾ ਲਾਸਟ ਰਾਈਡ ਦੇ ਬਿਲਕੁਲ ਸਾਹਮਣੇ, ਜਿੱਥੋਂ ਤੁਸੀਂ ਨਵੀਆਂ ਪੁਰਾਣੀਆਂ ਕਾਰਾਂ ਲਿਜਾ ਸਕਦੇ ਹੋ ਤੇ ਵੇਚ ਸਕਦੇ ਹੋ। ਤੇ ਅੰਦਰ ਆਪਾਂ ਬਾਈ ਦੇ ਨਾਲ ਗੱਲ ਕਰਾਵਾਂਗੇ ਤੇ ਨਾਲੇ ਆਪਾਂ ਚਾਨਣਾ ਵੀ ਪਾਵਾਂਗੇ ਕਿਹੜੀ ਕਾਰ ਆਪਾਂ ਨੂੰ ਕਿੰਨੇ ਕੁ ਰੇਟ 'ਚ ਮਿਲ ਜੂਗੀ ਤੇ ਕਿੰਨੇ ਕੁ ਪੈਸਿਆਂ ਦੀ ਆ। ਤੇ ਆਇਓ ਬਾਈ, ਪਹਿਲਾਂ ਤੁਸੀਂ ਆਪਣਾ ਇੱਕ ਨੰਬਰ ਦੱਸ ਦਿਓ।
9915137846।
ਹਾਂਜੀ ਹਾਂਜੀ।
99151 37846।
99151 37846।
ਹਾਂਜੀ।
ਐਨੇ ਯਾਦ ਆ ਮਨੇ?
ਜ਼ਰੂਰ।
ਹਾਂਜੀ, ਜੇ ਕਿਸੇ ਨੇ ਆਪਣੀ ਕੋਈ ਵੀ ਪੁਰਾਣੀ ਗੱਡੀ ਲਿਆ ਕੇ ਵਿੱਚ ਕਟਾ ਕੇ ਕੋਈ ਹੋਰ ਨਵੀਂ ਗੱਡੀ ਲੈ ਜਾਣੀ ਆ, ਚੱਲੀ ਹੋਈ ਗੱਡੀ ਲੈ ਜਾਣੀ ਆ, ਤਾਂ ਤੁਸੀਂ ਇਸ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਤੇ ਜਾਂ ਕਿਸੇ ਨੇ ਗੱਡੀ ਹੈ ਨਹੀਂ ਕੋਈ ਲੈ ਜਾਣੀ ਆ ਇੱਥੋਂ ਸਸਤੀ ਮਹਿੰਗੀ, ਉਹ ਵੀ ਤੁਹਾਨੂੰ ਮਿਲ ਜਾਣੀ ਆ।
ਹਰ ਤਰ੍ਹਾਂ ਦਾ ਸਟਾਕ ਹੈ ਵੀਰੇ ਆਪਣੇ ਕੋਲ।
ਹਾਂਜੀ, ਤੇ ਆ ਜਾਓ ਜੀ। ਇਹ ਹਰਿਆਣਾ ਨੰਬਰ 29 ਆ ਨਾ ਜੀ?
ਇਹ 2015 ਮਾਡਲ ਹੈ ਬਾਈ ਜੀ।
2015 ਮਾਡਲ।
ਹਾਂਜੀ, VDI ਹੈ, ਟੌਪ ਵਾਲਾ ਮਾਡਲ ਹੈ।
ਹਾਂਜੀ ਹਾਂਜੀ ਬਾਈ ਜੀ।
ਇਹਦਾ ਰੇਟ ਹੈ 3.5 ਲੱਖ ਰੁਪਏ।
3.5 ਲੱਖ ਰੁਪਈਆ। ਤੇ ਜੇ ਕਈ ਵਾਰੀ ਕਿਸੇ ਨੇ ਕਹਿਤਾ ਥੋੜੀ ਬਹੁਤੀ?
ਉਹ ਤੁਹਾਡੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 10,000 ਰੁਪਏ ਲੈਸ ਹੈ।
ਠੀਕ ਆ ਜੀ। ਹਾਂਜੀ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਤੇ 2015 ਦਾ ਮਾਡਲ, ਹਰਿਆਣਾ ਨੰਬਰ ਤੇ 29, ਜੇ ਕਿਸੇ ਨੇ ਲੈ ਜਾਣੀ ਆ। ਤੇ ਕਿਹੜੀ ਆ ਜੀ ਇਹ?
ਇਹ ਸਵਿਫਟ VDI HR number ਦੀ ਹੈ ਜੀ।
ਠੀਕ ਹੈ ਜੀ। ਤੇ ਹੋਰ ਆਪਣੀ ਇਹ ਵਾਲੀ?
ਇਹ 2013 ਮਾਡਲ ਬੀਟ ਆ ਬਾਈ।
ਇਹ ਵੀ ਦਿੱਲੀ ਨੰਬਰ ਆ।
ਦਿੱਲੀ ਨੰਬਰ ਹੈ। 125 ਗੱਡੀ ਆਪਾਂ ਵੇਚ ਚੁੱਕੇ ਇਹ ਤੋਂ ਪਹਿਲਾਂ ਬੀਟ।
125 ਜੀ।
125 ਗੱਡੀ।
ਠੀਕ ਆ ਜੀ।
ਸਵਿਫਟ ਵਾਲਾ ਇੰਜਨ ਹੈ ਇਹਦਾ, ਤਿੰਨ ਸਿਲੰਡਰ ਇੰਜਨ ਹੈ, 25 ਦੀ ਐਵਰੇਜ ਹੁੰਦੀ ਹੈ ਜੀ।
ਠੀਕ ਆ ਜੀ। ਤੇ ਇਹ ਕਿੰਨਾ ਮਾਡਲ?
ਇਹ 2013 ਮਾਡਲ ਹੈ ਜੀ, 1,10,000 ਰੁਪਏ ਰੇਟ ਹੈ। ਜੋ ਵੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ 10,000 ਰੁਪਏ।
ਤਾਂ ਲੱਖ ਰੁਪਏ।
ਹਾਂ, ਤੁਹਾਡੀ ਵੀਡੀਓ ਸ਼ੇਅਰ ਕਰਕੇ 10,000 ਰੁਪਏ ਲੈਸ ਦੇਵਾਂਗੇ।
ਠੀਕ ਹੈ ਜੀ। ਇਹ 1,10,000 ਰੁਪਏ ਦੀ ਆ। ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊ ਤੇ ਆਪਣਾ ਨਾਂ ਲੈ ਕੇ ਆਊ, ਜਾਂ ਕੋਈ ਨੰਬਰ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ 99 ਵਾਲਾ, ਤੇ ਜੇ ਉਸ ਨੰਬਰ ਤੇ ਵੀ ਕਾਲ ਕਰਕੇ ਆਊਗਾ ਫਿਰ ਉਸ ਨੂੰ 10,000 ਰੁਪਇਆ ਡਿਸਕਾਊਂਟ ਰੱਖਿਆ ਬਾਈ ਨੇ। ਤੇ ਅੱਗੇ ਆਇਓ ਬਾਈ।